ਇਹ ਕਹਿੰਦੇ ਹੋ ਵੀ ਜ਼ਮੀਨ ਇਹ ਨਾ ਗੁਰਦੁਆਰੇ ਦੀ ਹੈ, ਨਾ ਤੁਹਾਡੀ ਹੈ, ਸਟੈਡੀ ਦੀ ਹੈ।
ਹਾਂ,
ਜੇ ਤੁਸੀਂ ਇਹਨੂੰ ਠੇਕੇ ਤੇ ਵਾਹ ਰਹੇ ਹੋ ਤਾਂ
ਠੇਕੇ ਤੇ ਨਹੀਂ, ਅਸੀਂ ਇਹ ਸਟੈਟੀ ਸਾਡੀ ਛੇਕ ਨਾਲ ਪਹਿਲੀ ਉਧਰ ਸੀ ਤੇ ਸਟੈਡੀ ਜਿਹੜੇ ਮੈਂਬਰ ਕਹਿੰਦੇ ਕਹਿੰਦੇ ਤੁਹਾਡੀ ਉਧਰ ਪਈ, ਚਲੋ ਤੁਸੀਂ ਇੱਧਰ ਵਾ ਲਓ।
ਅੱਛਾ,
ਉਧਰ ਜਿਵੇਂ ਵੇਚ ਵੂਚਤੀ ਲੋਕਾਂ ਨੇ ਸਾਡੀ ਪਹਿਲੀ, ਜਿਵੇਂ ਇਹ ਕਿਹੜਾ ਉਵੇਂ ਵੰਡੀ ਆ ਕੋਈ ਕਾਗਜ਼ਾਂ ਤੇ ਲਿਖ ਕੇ, ਤਾਂ ਜਿਵੇਂ ਜਿਵੇਂ ਕਬਜ਼ਾ ਕਰੀ ਗਏ ਉਵੇਂ ਉਵੇਂ ਹੋਈ ਗਿਆ ਜੀ।
ਨਹੀਂ, ਉਹ ਤੁਹਾਡੀ ਪੈਲੀ ਕਿਹਨੇ ਵੇਚਤੀ ਤੁਹਾਡੇ ਦਸਤਕਾਂ ਤੋਂ ਬਿਨਾਂ?
ਦਸਤਕ ਇਹਦੇ ਵੇਚ ਹੀ ਨਹੀਂ ਸਕਦਾ ਕੋਈ ਵੀ, ਇਹ ਝੂਠੀਆਂ ਸਾਰੀਆਂ ਵੇਚ ਗਈਆਂ, ਸਾਰੀ ਐਂ ਵੇਚੀ ਹੋਈ ਆ। ਇਹ ਝੋਨਾ ਵੀ ਅਸੀਂ ਲਾਇਆ, ਸਾਰਾ ਪਾਲਣ ਪੋਸ਼ਣ ਅਸੀਂ ਕਰ ਰਹੇ ਹਾਂ ਅਸੀਂ ਉਹਨਾਂ ਦਾ ਇਹ।
ਉਹ ਕਹਿੰਦੇ ਅਸੀਂ ਲਾ ਕੇ ਗਏ ਆ, ਉਹ ਕਹਿੰਦੇ ਅਸੀਂ ਲਾ ਕੇ ਗਏ, ਰੇਹ ਵੀ ਪਾ ਕੇ ਗਏ ਅੱਜ।
ਹਾਂਜੀ, ਉਹਨਾਂ ਨੂੰ ਪੁੱਛੋ ਕੀ ਪ੍ਰੂਫ ਆ ਉਹਨਾਂ ਕੋਲ। ਉਹ ਤਾਂ ਅੱਜ ਹੀ ਪਾ ਕੇ ਗਏ ਨਾ, ਉਹ ਤਾਂ ਉਹੀ ਆ ਨਾ, ਫਿਰ ਉਹ ਧੱਕੇ ਨਾਲ ਕਬਜ਼ਾ ਕਰ ਰਹੇ। ਝੋਨਾ ਅਸੀਂ ਲਾਇਆ, ਰੇਹ ਅਸੀਂ ਲਾਇਆ, ਕੱਲ ਤਾਲ ਕੱਢੀ ਜਾਂਦੀ ਤਾਂ ਹੀ ਉਹਨਾਂ ਨੂੰ ਕੱਲ ਹੋ ਗਿਆ ਇਹ। ਅਸੀਂ ਆਵੇ ਗੰਦ ਕੱਢ ਕੇ ਗਏ ਝੋਨੇ ਚੋਂ ਸਾਰਾ ਕੁਝ।
ਉਹ ਉਹ ਕਹਿੰਦੇ ਸਾਡੇ ਕੋਲ ਵੀਡੀਓ ਹੈ ਵੀ ਇਹ ਤਾਂ ਕੱਲੀ ਪਨੀਰੀ ਸਿੱਟ ਕੇ ਗਏ ਸੀ ਇੱਕ ਦਿਨ ਪਹਿਲਾਂ, ਫੇਰ ਅਸੀਂ ਅਗਲੇ ਦਿਨ ਝੋਨਾ ਲਾਇਆ।
ਅੱਛਾ, ਹੂੰ ਹੂੰ ਹੂੰ
ਇਹ ਗੱਲ ਮ- ਜੋ- ਜੋ ਰਿਕਾਰਡ ਹੋਈ ਹੈ, ਮੈਂ ਸਿਰਫ ਉਨੀ ਕੀ ਗੱਲ ਕਰਾਂ।
ਨਹੀਂ, ਜੇ ਆਪਾਂ ਜਿਨ੍ਹਾਂ ਨੇ ਸਾਡੇ ਨਾਲ ਝੋਨਾ ਲਵਾਇਆ ਆਪਾਂ ਉਹਨਾਂ ਦੀ ਡਿਬੇਟ ਕਰਾ ਰਹੇ ਹਾਂਗੇ, ਜਿਨ੍ਹਾਂ ਨੇ ਪੈਸੇ ਲੈ ਕੇ ਲਵਾਇਆ ਹਨਾ, ਤੇ ਫਿਰ ਉਹੀ ਗੱਲ ਆ, ਉਹਦਾ ਕੱਲ ਨੂੰ ਕਹਿ ਦੇਣਗੇ ਇਹ ਇਹਨਾਂ ਦਾ ਘਰ ਵੀ ਅਸੀਂ ਗੁਰਦੁਆਰੇ ਨੂੰ ਦਿੱਤਾ, ਇਹ ਧੱਕੇ ਨਾਲ ਰਹੀ ਜਾਂਦੇ ਆ।
ਨਹੀਂ, ਡਿਬੇਟ ਨੂੰ ਤਾਂ ਕਿਹੜਾ ਆਪਾਂ ਬੈਠੇ ਆ ਕਿਤੇ।
ਆਪਾਂ ਉਹਨਾਂ ਦਾ ਪੱਖ ਚਲੋ ਸਹੀ ਹੈ ਜਿਵੇਂ ਉਹ ਕਹੀ ਜਾਂਦੇ ਆ, ਪਰ ਅਸੀਂ ਇਹ ਗੱਲ ਕਹਿ ਰਹੇ ਹਾਂ ਅੱਜ ਵੀ ਕੈਮਰੇ ਦੇ ਸਾਹਮਣੇ।